ਪਹਿਲਾਂ ਮੈਂ ਰੁਪਿੰਦਰ ਵੱਲ ਗਈ ਸੀ, ਹੁਣ ਉਹਦੀ ਸੱਸ ਵੱਲ ਜਾਨੀ ਆ, ਉਹਨੂੰ ਭੜਕਾ ਕੇ ਆਉਣੀ ਆ। ਉਹਨੂੰ ਕਹਿੰਨੀ ਆ, ਕੀ ਪਤਾ ਰੁਪਿੰਦਰ ਨਹੀਂ ਸੋਨਾ ਆਪਣੇ ਪੇਕੇ ਦੇ ਆਈ, ਲੜਾਈ ਪਾਉਣੀ ਆ। ਮਿੰਟੋ ਮਿੰਟੀ ਸੱਸ ਉਹਦੀ ਮਗਰ ਲੱਗ ਜਾਂਦੀ ਆ। ਵੇਖੀ ਰੁਪਿੰਦਰ ਦੇ ਦੁਆਲੇ ਕਿੱਦਾਂ ਹੁੰਦੀ ਆ, ਜਾਨੀ ਉਹਦੇ ਵੱਲ ਮੈਂ।
ਜੇ ਮੈਂ ਨਾ ਨਾ ਘਰ ਹੋਵਾਂ, ਇਹ ਤੇ ਸਭ ਕੁਝ ਪੇਕੇ ਢੋ ਦੇ। ਹੁਣ ਉਹ Daljit Sandeep ਸਾਰੇ ਮੈਨੂੰ ਜ਼ੋਰ ਲਾਉਂਦੇ ਆ। ਦਲਜਿੰਦਰ ਵਿਚਾਰੀ ਜ਼ੋਰ ਲਾ ਕੇ ਹਟ ਗਈ ਆ ਵੀ ਮੰਮੀ ਉੱਧਰ ਚਲ ਜਾ। ਮੈਂ ਇਸੇ ਕਰਕੇ ਨਹੀਂ ਜਾਂਦੀ ਵੀ ਇਹਨੇ ਰਹਿਣ ਕੱਖ ਨਹੀਂ ਦੇਣਾ, ਇਹਨੇ ਤੇ ਸਾਰਾ ਕੁਝ ਢੋ ਦੇਣਾ ਪੇਕੇ। ਤੈਨੂੰ ਕੀ ਪਤਾ ਵਾ? ਮੈਂ ਹੁਣ ਕੱਲ੍ਹ ਹੀ ਬੈਠੀ ਆ ਇੱਥੇ।
ਹੁਣ ਪਤਾ ਜੂ ਆ ਵੀ ਕੁੜੀ ਦਾ ਨਾਂ ਲੱਗਣ ਦਿਆ ਵਾ, ਹੁਣ ਮੇਰੇ ਪਿੰਡ ਵੱਲ ਚੱਲ ਜਾਓ। ਉਹ ਤਾਂ ਵਿਚਾਰੇ ਕਦੀ ਆਏ ਵੀ ਨਹੀਂ ਆ, ਇਸੇ ਕਰਕੇ ਨਹੀਂ ਆਉਂਦੇ ਵੀ ਤੁਹਾਡੇ ਮੂੰਹ ਦਾ ਨਹੀਂ ਪਤਾ ਕਿਹੜੇ ਵੇਲੇ ਤੁਸੀਂ ਹਿਲਾ ਦੇਣਾ ਵਾ।
ਤੇ ਜੇ ਮੇਰੇ ਕੋਲ ਸੱਚੀਆਂ ਸੁਣਨੀ ਆ ਨਾ, ਜਦੋਂ ਦਾ ਲਵਲੀ ਕਮਾਉਣ ਡਿਆ ਨਾ, ਤੂੰ ਉੱਥੇ ਹੀ ਪਹੁੰਚਾਉਂਦੀ ਰਹੀ ਆ ਸਾਰਾ ਕੁਛ ਹੀ। ਤੂੰ ਛੱਡਿਆ ਕੀ ਆ? ਕੋ ਬਣਿਆ ਵਾ?
ਕੀ ਪਚਾਇਆ ਉੱਥੇ ਮੈਂ?
ਇੰਨੇ ਪੈਸੇ ਤਨਖਾਹ ਮਿਲਦੀ ਰਹੀ ਆ, ਉੱਥੇ ਪਹੁੰਚਾਉਂਦੀ ਰਹੀ ਆ।
ਆੜੇ ਘਰ ਲੱਗਦੇ ਰਹੇ, ਕਿੱਥੋਂ ਲੱਗਦੇ ਰਹੇ?
ਬੜੇ ਰੇ ਤੂੰ ਘਰ ਦੀ ਗੱਲ ਕਰਨ ਡਈ ਆ ਨਾ, ਤੂੰ ਨਹੀਂ ਆਣ ਕੇ ਬਣਾਇਆ, ਇਹ ਸਹੁਰੇ ਤੇਰੇ ਦੇ ਲੱਗੇ ਆ ਪੈਸੇ ਜਿੰਨੇ ਵੀ ਲੱਗੇ ਆ, ਇਹ ਤੁਸੀਂ ਨਹੀਂ ਕੁਛ ਵੀ ਬਣਾਇਆ।
ਰੁਪਿੰਦਰ, ਇੱਥੇ ਹੀ ਚੁੱਪ ਕਰ ਜਾ। ਅੱਗੇ ਤੂੰ ਮੇਰਾ ਨਾਂ ਲਾਉਣ ਡਈ ਸੀ, ਹੁਣ ਸੰਦੀਪ ਦਾ ਲਾਈ ਜਾਨੀ ਐ। ਤੇਰੇ ਕਹਿਣ ਦਾ ਕੀ ਮਤਲਬ ਆ? ਨਾ ਮੈਂ ਇੱਥੇ ਆਵਾਂ ਨਾ ਸੰਦੀਪ ਆਵੇ। ਤੂੰ ਸਾਨੂੰ ਦੋਵਾਂ ਨੂੰ ਰੱਖਿਆ ਨਾਂ ਲਾਉਣ ਵਾਸਤੇ ਬਸ।
ਪਤਾ ਵਾ ਫਿਰ ਦੱਸਦੀ ਕਿਉਂ ਨਹੀਂ? ਕਿੰਨੇ ਕਿਹਾ ਤੈਨੂੰ?
ਚੱਲ ਮੰਮੀ ਜੀ, ਹਾਂ ਗੱਲ ਤੇ ਆ ਗਈ ਆ ਨਾ, ਤੇ ਦੱਸ ਵੀ ਦਿੰਨੀ ਆ।
ਦੱਸ ਫਿਰ।
ਗਵਾਂਢਣ ਨੇ ਕਿਹਾ ਜੇ, ਉਹਨੇ ਵੇਖਿਆ ਵਾ ਇਹਨਾਂ ਨੂੰ।
ਗਵਾਂ ਗਵਾਂਢਣ ਨੇ ਕਿਹਾ ਤੇ ਤੂੰ ਉਹਦਾ ਨਾਂ ਲਾਤਾ।
ਤੇ ਉਹਨਾਂ ਨੇ ਵੇਖਿਆ ਵਾ, ਤੁਹਾਨੂੰ ਪਤਾ ਤਾਂ ਸਹੀ ਆ, ਉਹ ਇਹੋ ਜਿਹੇ ਕੰਮਾਂ ਵੱਲ ਧਿਆਨ ਰੱਖਦੀ ਆ।
ਖਰਦਿਆਂ ਵੇਖਿਆ ਇਹਨੇ? ਨਹੀਂ, ਉਹਨੇ ਖਰਦਿਆਂ ਵੇਖਿਆ ਸੀ, ਅੰਦਰੋਂ ਕੱਢਦਿਆਂ ਵੇਖਿਆ ਸੀ?
ਤੇ ਵੇਖਿਆ ਉਹ ਤੇ ਕਹਿੰਦੀ।
ਕੋਈ ਗੱਲ ਨਹੀਂ, ਗਵਾਂਢਣ ਦੀ ਗੱਲ ਕਰਨ ਦੇ ਹੋ ਨਾ, ਉਹਨੂੰ ਵੀ ਮੂੰਹ ਤੇ ਲੈ ਆਉਨੇ ਮੰਮੀ, ਇਹ ਕਿੱਡੀ ਕੀ ਗੱਲ ਵਾ?
ਆਹੋ।